ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਇਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਮਾਲੀ ਦਿਖਾਵਾਂਗੇ, ਨੀਲੀ ਰਾਵੀ ਦਾ ਮਾਲੀ ਆ ਪਿਓਰ। ਡਿਟੇਲ ਸਾਰੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਕੋਈ ਵੀ ਖਰੀਦਣਾ, ਮਾਲੀ ਆ ਚਾਹੇ ਮੱਝ ਆ ਜਾਂ ਕੋਈ ਗਾਂ ਆ, ਤਸੱਲੀ ਜਿਹੜੀ ਕਰਨੀ ਆ ਤੁਸੀਂ ਆਪ ਕਰਨੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਡਿਟੇਲ ਆਪਾਂ ਸਾਰੀ ਇਸ ਮਾਲੀ ਦੀ ਪੁੱਛ ਲੈਂਦੇ ਆ ਵੀਰ ਦੇ ਕੋਲ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ। Khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਰਿਕੁਐਸਟ ਬੇਨਤੀ ਕਰਦੇ ਨੇ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ ਹਾਂਜੀ। ਤੇ ਨਾਂ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ। ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਜੇ 6284441127, 6284441127।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਜਿਹੜਾ ਇਹ ਮਾਲੀ ਸੇਲ ਕਰਨਾ ਵਾ, ਮੱਝਾਂ ਦੇ ਨਾਲ ਨਾਲ ਆਪਾਂ ਇੱਕ ਇਹ ਮਾਲੀ ਵੀ ਆਪਾਂ ਨੂੰ ਮਿਲਿਆ ਸੇਲ ਕਰਨ ਵਾਸਤੇ, ਹਨਾ?
ਇਹ ਭਾਜੀ ਨਾ ਭੈਣ ਭਰਾਵਾਂ ਦੀ ਮੰਗ, ਚਲੋ ਗਾਂਹ ਕਿਸੇ ਨੇ ਬਰੀਡ ਤਿਆਰ ਕਰਨੀ ਆ, ਨੀਲੀ ਰਾਵੀ ਪਿਓਰ ਨਸਲ ਦਾ ਜੀ।
ਪਿਓਰ ਨੀਲੀ ਰਾਵੀ ਦਾ ਹੈ ਨਾ ਜੀ?
ਤੇ ਜਿਹੜਾ ਡਾਇਮੰਡ ਬੁੱਲ ਨਾ, ਹਾਂਜੀ ਹਾਂਜੀ, ਤੇ ਮੰਨ ਲਓ ਉਤੋਂ ਕ੍ਰਾਸ ਹੋਇਆ ਸੀ ਤੇ ਉਹ ਹੈਗਾ ਵੀ ਪਿਓਰ ਉਹ ਚੀਜ਼ ਹੀ ਆ।
ਹਾਂਜੀ ਹਾਂਜੀ, ਹਰੀਕਿਆਂ ਵਾਲਾ। ਹਾਂ, ਠੀਕ ਹੈ ਜੀ।
ਤੇ 1 ਸਾਲ ਤੇ 3 ਕੁ ਮਹੀਨਿਆਂ ਦਾ ਵਾ।
ਯਾਨੀ ਕਿ ਇੱਕ ਸਵਾ ਕੁ ਸਾਲ ਦੀ ਉਮਰ ਗਿਣ ਲਈ ਹੈ ਨਾ ਜੀ?
ਹਾਂਜੀ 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 ਹਾਂਜੀ।
ਹਾਂ ਦੋਸਤੋ, ਡਾਇਮੰਡ ਬੁੱਲ ਜਿਹੜਾ ਹਰੀਕਿਆਂ ਵਾਲਾ, ਉਹਦਾ ਸੀਮਨ ਲੱਗਾ ਇਹਨੂੰ।
ਆ ਸਾਰਾ ਕੁਝ ਤੁਸੀਂ ਵੇਖੋ ਜੀ, ਬਿੱਲੀ ਮਣਕੀ ਅੱਖ ਜੇ, ਕੱਟ ਕੁੱਟ ਸਾਰਾ ਕੁਝ ਹੈ ਪੂਰਾ ਪ੍ਰੋਪਰ ਸਾਰਾ ਕੁਝ।
ਬਾਕੀ ਜਿਹੜੀਆਂ ਨਿਸ਼ਾਨੀਆਂ ਤੁਹਾਨੂੰ ਮੈਂ ਸਾਰੀਆਂ ਦਿਖਾਤੀਆਂ, ਕਰ ਲਓ ਚੈੱਕ ਦੋਸਤੋ, 100% ਪਿਓਰ ਨੀਲੀ ਰਾਵੀ ਦਾ।
ਬਾਕੀ ਹੈਗਾ ਵੀ ਸੀਲ ਸਲੱਗ ਜਾ ਪੁੱਤ ਹੱਥ ਫੇਰ ਕੇ ਹੈਗਾ ਵੀ ਸੀਲ ਸਲੱਗ, ਭਾਵੇਂ ਬੱਚਾ ਫੜੀ ਫਿਰੇ ਜਿੱਦਾਂ ਮਰਜ਼ੀ, ਜਿਹੜਾ ਮਰਜ਼ੀ ਗੱਲ ਹੀ ਕੋਈ।
ਠੀਕ ਹੈ ਜੀ। ਲਓ ਜੀ, ਮਾੜਾ ਜਿਹਾ ਇਹਨੂੰ, ਲਓ ਜੀ ਦੋਸਤੋ, ਬਿਲਕੁਲ ਕਰ ਲਓ ਚੈੱਕ, ਪੂਰਾ ਮਸਤ ਹੈ ਜੀ।
ਹਾਂ
ਤੇ ਇਹਨੂੰ ਬਾਈ ਜੀ ਗੁਰਵਰਿਆਮ ਜੀ ਤੋੜ ਕੇ ਦਿਖਾ ਦੀ ਮਾੜਾ ਜਿਹਾ ਨਾ।
ਹਾਂ, ਤੋਰ ਦੇ ਪੁੱਤ, ਖੋਲ ਦੇ,
ਲਓ ਜੀ, ਕਰ ਲਓ ਚੈੱਕ ਦੋਸਤੋ, 1 ਸਾਲ 3 ਮਹੀਨੇ ਦੀ ਏਜ ਹੈਗੀ ਜੇ।
ਭਾਵੇਂ ਬੱਚਾ ਫੜੀ ਫਿਰੇ ਹੀ ਛੋਟਾ ਆ, ਕੋਈ ਗੱਲ ਨਹੀਂ। ਹਾਂਜੀ,
ਪਸੰਦ ਜਿਹੜੇ ਵੀਰ ਨੂੰ ਪਊਗਾ, ਕੋਈ ਵੀਰ ਚੰਗਾ ਸ਼ੌਕੀਨ ਵੀਰ ਲੈ ਗਿਆ ਜਿਹਨੇ ਮਾਲ ਦੇ ਵਿੱਚ ਰੱਖ ਕੇ ਗਾਂਹ ਸੀਮਨ ਤਿਆਰ ਕਰਨੇ, ਤਾਂ ਬਹੁਤ ਵਧੀਆ ਸੀਮਨ ਇਹ ਤੋਂ ਤਿਆਰ ਹੋਣਗੇ ਦੋਸਤੋ। 2 ਕੁ ਸਾਲ ਦੀ ਉਮਰ ਦੇ ਵਿੱਚ ਵਿੱਚ ਇਹ ਜਿਹੜੇ ਮਾਲੀ ਆ ਕ੍ਰਾਸ ਕਰਨ ਲੱਗ ਪੈਂਦੇ ਆ ਮੱਝਾਂ ਤਕਰੀਬਨ। ਆਹ ਲਓ ਜੀ ਦੋਸਤੋ, ਤੋੜ ਕੇ ਤੁਹਾਨੂੰ ਦਿਖਾ ਦਿੰਦਾ, ਲੈ ਜਾ ਕਰਕੇ ਬਾਹਰ ਲੈ ਜਾਂਦਾ।
ਉਹ ਗਾਂ ਲਗਵਾਇ ਨੂੰ ਆਈ ਪੁੱਤ,
ਲਓ ਦੋਸਤੋ, ਟੈਸਟੀਕਲ ਚੈੱਕ ਕਰ ਲਓ, ਇਹਦੇ ਬਿਲਕੁਲ ਬਰਾਬਰ ਦੇ ਜੇ। ਤੇ ਪਿੱਠ ਪੁੜਾ ਵੀ ਦੋਸਤੋ ਬਹੁਤ ਸੋਹਣਾ ਦਾ। ਲੈ ਜਾ ਕਾਕੇ, ਲੈ ਜਾ ਅੰਦਰ ਹੀ ਲੈ ਜਾ।
ਅੰਦਰ ਲੈ ਆ, ਅੰਦਰ ਨੱਕੀ
ਹਾਂ ਲਓ ਜੀ, ਕਰ ਲਓ ਚੈੱਕ ਦੋਸਤੋ, 1 ਸਾਲ 3 ਮਹੀਨੇ ਦੀ ਉਮਰ, ਹੱਡਾਂ ਪੈਰਾਂ ਦਾ ਕੱਦ ਕਰਦਾ ਹੈ, ਖੁੱਲਾ ਡੁੱਲਾ ਪੂਰਾ ਚੈੱਕ ਕਰ ਲਿਓ।
ਦੇਖੀ।
ਲਓ ਜੀ,
ਲੈ ਲੈ ਅੰਦਰ ਬੰਨ ਕੇ।
ਉਹ ਡੰਗਰ ਬਾਹਰ ਬੱਧੇ, ਡੰਗਰਾਂ ਦਾ ਤੇ ਉਹ ਕਰਦਾ।
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਕਰੋ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ। ਰਿਕਾਰਡ ਦੋਸਤੋ ਬਹੁਤ ਸੋਹਣਾ ਵਾ। ਡਾਇਮੰਡ ਬੁੱਲ ਜਿਹੜਾ ਹਰੀਕਿਆਂ ਵਾਲਾ, ਉਹਦਾ ਬੱਚਾ ਏ।
ਚਲੋ ਭਾਜੀ, ਬਾਕੀ ਜੇ ਕੋਈ ਸੇਵਾ ਕਰੂਗਾ ਕਰਕੇ ਤੇ ਹੋਰ ਵਧੀਆ ਇਹਨੇ ਤਿਆਰ ਹੋ ਜਾਣਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ ਸਿੰਘ ਜੀ, ਮੁੱਲ ਕਿੰਨਾ ਕਿਦਾ ਕਰ ਦੇਣਾ?
ਮੁੱਲ ਭਾਜੀ ਕਰ ਦਈਏ 25?
ਕਰ ਦੋ, ਜਿੰਨਾ ਮਰਜ਼ੀ ਕਰ ਦੇ, ਕੋਈ ਗੱਲ।
ਇੱਕ ਹੀ ਬਿਲਕੁਲ ਜਾਇਜ਼ ਜੀ।
ਜੈ ਜੈ, ਬਿਲਕੁਲ ਬਿਲਕੁਲ ਜਾਇਜ਼।
23,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਦੀ।
ਹਾਂਜੀ,
ਜੇ ਕੋਈ ਗੱਡੀ ਆਪਦੀ ਲਿਆਉਂਦਾ ਤੇ 20,000 ਦਾ ਦਵਾਂਗੇ।
20,000 ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, 23,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਇਆ ਫੇਰ ਹੋਊਗੀ 20,000 ਦੇ ਵਿੱਚ ਪਹੁੰਚ। ਅੱਛਾ ਵਰਿਆਮ ਸਿੰਘ ਜੀ, ਜੇ ਕੋਈ ਵੀਰ ਫਰਜ਼ ਕਰ ਲਓ ਕੋਈ,
ਜੇ ਮੰਨ ਲਓ ਆਪਾਂ ਵੀਡੀਓ ਦੂਜੀ ਵੀ ਪਾਉਣੀ ਮੱਝਾਂ ਦੀ, ਹੁਣ ਅੱਜ 8-10 ਨਗਾਂ ਦੀ, ਜੇ ਕੋਈ ਮੱਝ ਦੇ ਨਾਲ ਲਊ ਨਾ ਇਹ ਆਪਣਾ ਵਾ ਭਰਾ ਵਾ ਜਿਹਦੇ ਕੋਲ ਖਲੋਤਾ ਏ, ਤੇ ਉਹ ਕਹਿੰਦਾ ਵੀ ਵੀਡੀਓ ਚੱਲ ਤੂੰ ਬਣਾ ਦੇ, ਆਪਾਂ ਲਿਆ ਹੀ ਆ ਉਤੋਂ, ਜਾਂ ਕਿੱਦਾਂ ਵਾ ਆਪਾਂ ਸਿੱਧਾ ਹੀ ਅਗਲੇ ਨੂੰ ਦੇ ਦਾਂਗੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ, ਅੱਛਾ, ਹਾਂਜੀ ਹਾਂਜੀ,
ਜੇ ਕੋਈ ਮੱਝ ਆਪਣੇ ਤੋਂ ਲਊਗਾ ਨਾ, ਤੇ ਆਪਾਂ ਕਿਰਾਇਆ ਇਹਦਾ ਉਹਨੂੰ ਲਾਉਣ ਦੀ ਲੋੜ ਨਹੀਂ ਆ, ਉਸੇ ਮੱਝ ਦੇ ਕਿਰਾਏ ਦੇ ਵਿੱਚ ਹੀ ਨਿਕਲ ਦਾਂਗੇ 20,000 ਨੂੰ।
ਠੀਕ ਹੈ ਜੀ। 20,000 ਰੁਪਏ ਦੇ ਵਿੱਚ ਦੇ ਦਾਂਗੇ, 20,000 ਰੁਪਏ ਦੇ ਵਿੱਚ ਦੇ ਦਾਂਗੇ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਇੰਨਾ ਕੁ ਫਾਇਦਾ ਹੋ ਜਾਊਗਾ ਉਹਦੇ ਵਿੱਚ, 20,000 ਦੇ ਵਿੱਚ ਥੋੜਾ ਬੜਾ ਮਾਨਤਾਨ ਜਿਹੜਾ ਹੋ ਜਾਊਗਾ ਮੌਕੇ ਤੇ।
ਹਾਂ, ਚਲੋ ਕੋਈ ਕਰ ਦਾਂਗੇ ਜੀ ਛੋੜ ਛੱਪਾ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਗੱਲ ਬਹੁਤ ਵਧੀਆ ਵੀਰ ਨੇ ਕਹੀ ਹੈ, ਜੇ ਕੋਈ ਵੀਰ ਮੱਝ ਦੇ ਨਾਲ ਖਰੀਦੂਗਾ ਤੇ ਜਿਹੜਾ ਕਿਰਾਇਆ ਵਾ ਜਿਹੜਾ ਉੱਪਰਲਾ 3000 ਰੁਪਏ ਉਹ ਬਚ ਜਾਊਗਾ ਤੇ ਉਹਦੇ ਨਾਲ ਜਿਹੜਾ ਮਾਨਤਾਨ ਤੁਹਾਡਾ ਉਹ ਵੀ ਹੋ ਜਾਊਗਾ ਜੀ।
ਹਾਂ, ਕਿਰਾਇਆ ਬਾਜੂ ਉਹਦਾ, ਕਿਰਾਇਆ ਬਾਜੂ। ਹਾਂਜੀ ਹਾਂਜੀ, ਕਿਰਾਇਆ ਬਾਜੂ ਉਹਦਾ।
ਹਾਂਜੀ ਹਾਂਜੀ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਜੀ 6284441127, 6284441127। ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਤੇ ਫਿਰ ਆਪਾਂ ਨੂੰ ਸਹੀ ਬਿਆਨ ਪਾਓ।
ਠੀਕ ਹੈ ਜੀ। ਹਾਂਜੀ,
ਵੇਖ ਕੇ ਨਾ ਵੀਡੀਓ ਜਿਹਨੇ ਭੈਣ ਭਰਾ ਨੇ ਲੈਣਾ, ਤੇ ਫਿਰ ਆਪਾਂ ਨੂੰ ਫੋਨ ਤੇ ਗੱਲ ਕਰਿਓ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਚਲੋ ਜਿਹੜਾ ਮੱਝ ਦੇ ਨਾਲ ਲਊਗਾ ਆਪਾਂ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।